ਅੱਜ ਵੀਰ ਜੀ ਚਾਰੇ ਦੀ, ਤੂੜੀ ਦੀ ਤਲਵੰਡੀ ਬੁੱਧ ਸਿੰਘ ਅਤੇ ਝੁੱਗੀਆਂ ਕਾਲੂ ਤੋਂ ਇਹ ਟਰਾਲੀਆਂ ਲੈ ਕੇ ਕਿਸਾਨ ਆ ਰਹੇ। ਇਹ ਕਿਸਾਨਾਂ ਦੀ ਮਦਦ ਕਰਨ ਵਾਸਤੇ ਮਦਦ ਦਾ ਇੱਥੇ ਟਾਈਮ ਲੱਗਦਾ। ਵੇਖੋ ਪਾਣੀ ਦੇ ਵਿੱਚ ਦੀ ਕਿੰਨਾ ਵਗਾਹ ਚੱਲਣ ਡਿਆ ਤੇ ਫਿਰ ਵੀ ਜਿਹੜੇ ਆ ਵੀਰ ਇੱਥੇ ਮਦਦ ਲੈ ਕੇ ਪਹੁੰਚੇ। ਪਿੰਡ ਝੁੱਗੀਆਂ ਕਾਲੂ, ਤਲਵੰਡੀ ਬੁੱਧ ਸਿੰਘ, ਇਹ ਝੁੱਗੀਆਂ ਕਾਲੂ, ਪਿੰਡ ਤਲਵੰਡੀ ਬੁੱਧ ਸਿੰਘ, ਜਿਹੜੇ ਕਿਸਾਨ ਇੱਥੇ ਮਦਦ ਲੈ ਕੇ ਆਏ ਆ, ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਤੇ ਤਿਲ ਫੁੱਲ ਭੇੜਾ ਕਰਕੇ ਵੀ ਜਿਹੜਾ ਚਾਰਾ ਲੈ ਕੇ ਇੱਥੇ ਆਏ ਆ, ਚਾਰ, ਤੂੜੀ, ਹੋਰ ਵੀ ਆਟਾ ਦਾਣਾ ਜਿਹੜੇ ਲੈ ਕੇ ਉਹਨਾਂ ਨੂੰ ਵੀਰਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਤਲਵੰਡੀ ਬੁੱਧ ਸਿੰਘ ਤੇ ਝੁੱਗੀਆਂ ਕਾਲੂ ਦਾ। ਅਸੀਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਵਿਖਾਉਣ ਲੱਗਾ ਜਿਹੜਾ ਅੱਜ ਦਾ ਜਿਹੜਾ ਤਾਜ਼ਾ ਮਾਹੌਲ ਵਿਖਾਇਆ ਜਾਵੇ, ਪਾਣੀ ਲੰਘ ਕੇ ਇੱਥੇ, ਕਿਉਂਕਿ ਪਾਣੀ ਇੱਥੇ ਦਸ ਫੁੱਟ ਤੇ ਪਾਣੀ ਚੱਲਣ ਡਿਆ ਸੀ, ਜਿਹੜੇ ਜਿੱਥੇ ਅਸੀਂ ਇੱਥੇ ਪਹੁੰਚੇ ਜਿਹੜੀ ਬਾਰਡਰ ਦੀ ਜ਼ੀਰੋ ਗਰਾਊਂਡ ਆ। ਇਹ ਵੀਰ ਜੀ ਜ਼ੀਰੋ ਗਰਾਊਂਡ ਤੇ ਪਹੁੰਚਿਆ ਹੋਇਆ ਬਾਰਡਰ ਦੀ ਤੇ ਮੈਂ। ਅਸੀਂ ਗੁਰਦੁਆਰਾ ਗੁਪਤਸਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ। ਉੱਥੋਂ ਦੀ ਮੁੱਖ ਸੇਵਾਦਾਰ ਬਾਬਾ ਜੀ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਬਾ ਜੀ, ਜਿਹੜੀ ਇੱਥੇ ਸੇਵਾ ਨਿਭਾ ਰਹੇ ਜੋ, ਕਿਹੜੀਆਂ ਕਿਹੜੀਆਂ ਤੁਹਾਨੂੰ ਸਹਾਇਤਾ ਪ੍ਰਾਪਤ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਹਾਂਜੀ
ਸੰਗਤ ਜੀ, ਇੱਕ ਮਹੀਨਾ ਹੀ ਹੋ ਗਿਆ
ਹਾਂਜੀ ਹਾਂਜੀ
ਜਿਹੜਾ ਹੜ੍ਹਾਂ ਦੀ ਮਾਰ ਹੇਠ ਆਏ ਜਿਹੜੇ ਕੁਝ ਕੁ ਪਰਿਵਾਰ ਇੱਥੇ ਆਏ ਹੋਏ ਆ, ਸੱਤ ਅੱਠ ਪਰਿਵਾਰ ਆਏ ਹੋਏ ਆ, ਉਹਨਾਂ ਦੀ ਫੈਮਿਲੀ,
ਹਾਂਜੀ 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 ਵਾਹਿਗੁਰੂ
ਡੰਗਰ ਉਹਨਾਂ ਦੇ ਤੇ ਮੱਝਾਂ,
ਚੱਲਣ।
ਤੇ ਉਹ ਸਾਰੇ ਇੱਥੇ ਬੈਠੇ ਹੋਏ ਆ। ਹੁਣ ਆਪ ਜੀ ਵੀ ਇੱਥੇ ਆਏ ਹੋ, ਕਾਲ ਲੈ ਕੇ, ਹਰਿਆ ਲੈ ਕੇ ਇੱਥੇ ਆਏ ਹੋ ਮੱਝਾਂ ਵਾਸਤੇ, ਸ਼ੁਕਰਾਨਾ ਜੀ ਦਾ।
ਹਾਂਜੀ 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 ਹਾਂਜੀ
ਹੋਰ ਬੰਦੇ ਇੱਥੇ ਹੋਰ ਵੀ ਉਹ ਉੱਥੋਂ ਬਰਨਾਲਿਓਂ ਆਏ ਸੀ, ਅੰਮ੍ਰਿਤਪਾਲ ਦੀ ਪਾਰਟੀ ਦੇ ਆਏ ਆ, ਆਮ ਆਦਮੀ ਵਾਲੇ ਇੱਥੇ ਆਏ, ਇੱਥੇ ਹਾਜ਼ਰ ਹੁੰਦੇ ਆ।
ਹਾਂਜੀ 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 ਹਾਂਜੀ
ਸੋ ਸਾਰਿਆਂ ਦਾ ਸ਼ੁਕਰਾਨਾ।
ਹਾਂਜੀ
ਪਰ ਇੱਕ ਬੇਨਤੀ ਹੋਰ ਆ ਵੀ ਲੰਗਰ ਦੀ ਰਸਦ ਵੀ ਇੱਥੇ ਲਿਆਓ, ਲੰਗਰ ਇੱਥੇ ਬਣਦੇ ਆ ਸੰਗਤ ਵਾਸਤੇ, ਜਾਂ ਜਿੱਥੇ ਇੱਧਰ ਬੰਦੇ ਬੰਨ ਬੰਨ ਰਿਹਾ ਉਹਨਾਂ ਵਾਸਤੇ ਰਾਸ਼ਨ ਪਾਣੀ ਇੱਥੋਂ ਬਣਦੇ ਆ, ਇੱਧਰ ਬੰਨ ਬੰਨਣ ਦੇ ਆ ਉਹਨਾਂ ਦੀ ਵੀ ਇੱਥੋਂ ਬਣਦੇ ਆ।
ਹਾਂਜੀ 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 ਹਾਂਜੀ
ਸੋ ਸੁੱਕੀਆਂ ਰਸਦਾਂ ਲੰਗਰ ਦੀਆਂ ਉਹ ਵੀ ਇੱਥੇ ਲੈ ਕੇ ਹਾਜ਼ਰ ਹੋ, ਇੰਨੀ ਕੁ ਬੇਨਤੀ ਸਾਡੀ ਬਸ।
ਹਾਂਜੀ। ਬਾਬਾ ਜੀ ਨੇ ਇੱਕ ਵਾਰੀ ਬਹੁਤ ਵਧੀਆ ਮੈਸੇਜ ਦਿੱਤਾ ਵੀ ਜਿਹੜੀ ਸੰਗਤ ਇੱਥੋਂ, ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕੋਈ ਡੰਗਰ ਜਿਹੜੇ ਕਈਆਂ ਕਿਸਾਨਾਂ ਨੇ ਇੱਥੇ ਬੱਧੇ ਹੋਏ, ਉਹਨਾਂ ਦੀ ਬਾਬਾ ਜੀ ਸੇਵਾ ਕਰ ਰਹੇ ਤੇ ਬਾਬੇ ਜੀ ਨਾਲ ਰਹਿਣ ਬਸੇਰੇ ਵਾਸਤੇ ਵੀ ਜੇ ਕੋਈ ਕਿਸਾਨ ਇੱਥੇ ਰਹਿੰਦਾ ਉਹਨਾਂ ਵਾਸਤੇ ਵੀ ਇਹਨਾਂ ਬਹੁਤ ਸਹੂਲਤਾਂ ਇੱਥੋਂ।
ਅਈਆਂ ਬਾਹਰ ਬੱਧੇ ਆ, ਹਾਂ, ਮੰਜੇ ਬਿਸਤਰੇ।
ਤੇ ਇਹ ਬਾਬੇ ਜੀ ਨਾਲ ਕਿਹੜਾ ਭਰਾ?
ਇਹ ਸੰਤ ਬਾਬਾ ਵੀਰ ਸਿੰਘ ਦਾ ਸਥਾਨ ਹੈ ਜੀ।
ਹਾਂਜੀ ਹਾਂਜੀ, ਬਾਬਾ ਵੀਰ ਸਿੰਘ ਦਾ
ਹਾਂ
ਸੇਵਾ ਬਾਬੇ ਸੁੱਖਾ
ਸਥਾਨ ਹੈ।
ਹਾਂਜੀ, ਬਾਬਾ ਵੀਰ ਸਿੰਘ ਜੀ ਔਰੰਗਾਬਾਦ ਵਾਲੇ ਮਹਾਂਪੁਰਖਾਂ ਦਾ ਸਥਾਨ ਆ।
ਹੋਣੀ।
ਹਾਂਜੀ, ਬਾਬੇ ਜੀ ਧੰਨਵਾਦ।
ਤੇ ਨਹੀਂ ਉਹਨਾਂ ਦਾ ਇਹ ਨਾ ਉਧਰ ਬੇੜੀ ਪੱਤਨ ਵੱਜਦਾ ਜੀ।
ਹਾਂਜੀ ਹਾਂਜੀ ਹਾਂਜੀ
ਉਧਰ ਬੇੜੀ ਪੱਤਨ ਵੱਜਦਾ, ਇਹਦੇ ਵੱਲੋਂ ਬੇੜੀ ਪੈਂਦੀ ਰਹੀ ਆ। ਇਹ ਉਹ ਇਹ ਉਹ ਸਥਾਨ ਵਾ ਜੀ।
ਆ ਬੇੜੀ ਪੱਤਨ ਪੱਕਾ ਰਿਹਾ ਆ ਪੱਕਾ।
ਨਹੀਂ ਤੇ
ਤੇ ਇਹਦੇ ਮੁੱਖ ਸੇਵਾਦਾਰ ਬਾਬਾ ਅੰਗਰੇਜ਼ ਸਿੰਘ ਜੀ ਇਸ ਵਕਤ ਇੱਥੇ ਜਿਹੜੇ ਸੇਵਾ ਨਿਭਾ ਰਹੇ ਆ, ਜਿਹੜੇ ਵੇਖ ਰਹੇ ਆ, ਉਹਨਾਂ ਦੇ ਪਿਤਾ ਜੀ ਹੋਏ, ਉਹਨਾਂ ਨੇ ਇਹ
ਹਾਂਜੀ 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 ਹਾਂਜੀ
ਸੇਵਾ ਕਰਾਈ ਆ।
ਸਥਾਨ ਬਣਾਇਆ। ਸਾਰੇ ਇਲਾਕੇ ਨੇ ਰਲ ਮਿਲ ਕੇ ਇੱਥੇ ਜਿਹੜਾ ਨਾ ਵੀ ਕੀਤਾ ਝੱਲਾ ਮਾਰਿਆ
ਹਾਂਜੀ ਹਾਂਜੀ।
ਵਾਹਿਗੁਰੂ।
ਸੇਵਾ।
ਇੱਕ ਨੇ ਬਾਬੇ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ ਹੈ, ਬਾਬਾ ਮਾਨ ਕੁਲਦੀਪ ਮਾਨਕ ਜੀ ਦੇ ਗੁਰਦੁਆਰੇ ਝਾੜ ਸਾਹਿਬ ਤੋਂ ਜਿਹੜੀ ਉਹ ਵੀ ਲੰਗਰਾਂ ਦੀ ਸੇਵਾ ਕਰਦੇ, ਉਹਨਾਂ ਦੀ ਗੱਡੀ ਜਿਹੜੀ ਹੈ ਇਹ ਉਹ ਵੀ ਦੋ ਟਾਈਮ ਬੰਨ ਦੇ ਉੱਤੇ ਘੁੰਮਦੀ ਏ।
ਹਾਂਜੀ, ਉਹਨਾਂ ਵੱਲੋਂ ਵੀ ਉਹ ਵੀ ਇੱਥੇ ਬੰਨ੍ਹ ਦੇ ਰੋਜ਼ ਆਉਂਦੇ ਆ। ਇੱਥੇ ਬੰਨ ਬੰਨਣ ਵਿੱਚ ਉਹਨੇ ਬੜੀ ਮਦਦ ਉਹਨਾਂ ਦੀ।
ਤੇ ਬਾਬੇ ਝਾੜ ਸਾਹਿਬ ਗੁਰਦੁਆਰਾ ਸਾਹਿਬ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ, ਜਿਹੜੇ ਉੱਥੇ ਉੱਥੇ ਬੀਬੀਆਂ ਜਿਹੜੀਆਂ ਸੇਵਾ ਕਰਦੀਆਂ ਏ, ਗੁਰੂ ਘਰ ਲੰਗਰ ਪਕਾਉਂਦੀਆਂ ਏ, ਸਿੰਘ ਛਕਾਉਂਦੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ।
ਹਾਂ, ਉਹਨਾਂ ਵੱਲੋਂ ਮਾਇਆ ਵੀ ਇੱਥੇ ਪਹੁੰਚਦੀ ਰਹੀ ਹੈ ਇੱਥੇ ਬੰਨ ਤੇ।
ਤੇ ਲਾਗੇ ਲਾਗੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਜਿਹੜੇ ਬਾਬੇ ਜੀ ਨੇ ਲਾਗੇ ਲਾਗੇ ਨਗਰ ਵਾਲੇ ਸਹਿਯੋਗ ਦੇ ਰਹੇ।
ਬਿਲਕੁਲ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਉਹ ਤੂੰ ਮਰਾ ਨਾ ਲਈ ਉੱਤੋਂ ਪੈਰਾਂ ਨੂੰ।
ਵੜ ਜਾਣਾ ਟਰਾਲਾ ਤੇ ਵੜ ਜਾਂਦਾ ਉੱਥੇ ਬਹਿ ਕੇ ਆਪ।
ਬੰਦਾ ਸੇਕ ਕਿੰਨਾ ਹੈ, ਟਰਾਲਾ ਬੜਾ ਤਗੜਾ ਭਰਾਵਾ ਵੇਖਣ।